क्या ਨਾਮ ਹੈ ਜੀ ਆਪਣਾ?
ਦਵਿੰਦਰ ਸਿੰਘ।
ਆਪਣੀ ਬੇਟੀ ਜਿਹੜੀ ਵੰਸ਼ਿਕਾ ਕੈਨੇਡਾ ਗਈ ਹੋਈ ਸੀਗੀ, ਬੜਾ ਹੀ ਸ਼ੋਕ ਸਮਾਚਾਰ ਪ੍ਰਾਪਤ ਹੋਇਆ। ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਸ ਬਾਰੇ?
ਇਸ ਬਾਰੇ ਮੈਂ 25 ਤੇ ਮੈਨੂੰ ਲੱਗਿਆ।
26 ਸਵੇਰੇ ਦੇ ਪਤਾ।
ਹਾਂ, 26 ਸਵੇਰ ਨੂੰ ਪਤਾ ਲੱਗਿਆ ਮੈਨੂੰ।
ਠੀਕ ਹੈ, ਤੇ ਲਾਸਟ ਟਾਈਮ ਕਦੋਂ ਗੱਲ ਹੋਈ ਸੀਗੀ ਆਪਣੀ?
ਆਪਣੀ 25 ਨੂੰ ਹੋਈ ਸੀਗੀ ਗੱਲ।
ਕਿਆ ਗੱਲ ਹੋਈ ਸੀਗੀ?
ਆਪਣੀ ਐਕਚੁਅਲੀ ਉਹਨੂੰ ਨਵੀਂ ਜੌਬ ਮਿਲੀ ਸੀਗੀ ਤੇ ਉਸ ਜੌਬ ਦੇ ਰਿਲੇਟਡ ਮੈਂ ਉਹਨੂੰ ਪੁੱਛਿਆ ਸੀਗਾ ਵੀ ਬੇਟੇ, ਕਿਸ ਤਰ੍ਹਾਂ ਚੱਲ ਰਿਹਾ ਤੇਰਾ ਜੌਬ ਦਾ, ਵੀ ਕਿਵੇਂ ਦਾ ਸਟਾਫ ਆ ਉੱਥੇ, ਕਿਉਂਕਿ 21 ਤਰੀਕ ਦੀ ਉਹਦੀ ਜੁਆਇਨਿੰਗ ਸੀਗੀ ਤੇ 25 ਤਰੀਕ ਨੂੰ ਮੇਰੀ ਗੱਲ ਹੋਈ ਹੈ ਤੇ ਉਹ ਕਹਿੰਦੀ ਸੀ ਕਿ ਠੀਕ ਹੈ ਪਾਪਾ। ਮੈਂ ਇੱਕ ਗੱਲ ਜ਼ਰੂਰ ਕਹੀ ਸੀਗੀ, ਕਹਿੰਦੀ ਪਾਪਾ, ਹਰ ਜਗ੍ਹਾ ਪੋਲੀਟਿਕਸ ਤਾਂ ਚੱਲਦੀ ਹੈ। ਮੈਂ ਇੰਨੀ ਗੱਲ ਜ਼ਰੂਰ ਉਹਨੇ ਸ਼ੇਅਰ ਕੀਤੀ। ਮੈਂ ਕਿਹਾ ਉੱਥੇ ਵੀ ਸਟਾਰਟ ਹੋ ਗਈ, ਇਦਾਂ ਦੀ ਗੱਲ ਹੋਈ। ਕਹਿੰਦੀ ਨਹੀਂ ਨਹੀਂ ਪਾਪਾ, ਵੈਸੇ ਹੀ ਤੁਹਾਨੂੰ ਪਤਾ ਹੀ ਹੈ, ਥੋੜਾ ਜਿਹਾ ਹੁੰਦਾ ਆ। ਮੈਂ ਕਿਹਾ ਅੱਛਾ, ਮੈਂ ਆਹ ਗੱਲ ਹੋਈ ਸੀ।
ਕਿੰਨੇ ਕੁ ਸਾਲ ਹੋ ਗਏ ਗਈ ਨੂੰ?
ਉਹਨੂੰ 2 ਸਾਲ ਹੋ ਗਏ ਸੀਗੇ, ਸਮਝੋ 2 ਸਾਲ ਪੂਰੇ ਹੋਣੇ ਵਾਲੇ ਸੀਗੇ। 18 ਤਰੀਕ ਨੂੰ ਉਹਦੀ ਸਟੱਡੀ ਖਤਮ ਹੋਈ ਸੀਗੀ ਇਸੇ 18 ਤਰੀਕ ਨੂੰ।
ਠੀਕ ਹੈ।
ਤੇ 25 ਤਰੀਕ ਨੂੰ, 26 ਤਰੀਕ ਨੂੰ ਉਹਦਾ ਆਈਲੈਟਸ ਦਾ ਪੇਪਰ ਸੀਗਾ ਵਰਕ ਪਰਮਿਟ ਅਪਲਾਈ ਕਰਨ ਵਾਸਤੇ।
ਇੰਡੀਆ 'ਚ ਕਿੱਥੇ ਉਹਨਾਂ ਨੇ ਸਟੱਡੀ ਕੀਤੀ ਹੈ ਤੇ ਕਿੱਦਾਂ ਕਿੱਦਾਂ ਉੱਥੇ ਪਹੁੰਚੇ ਉਹ?
ਪਹਿਲਾਂ ਛੇਵੀਂ ਕਲਾਸ ਤੱਕ AR Jain school ਚ ਕੀਤੀ। ਉਸ ਤੋਂ ਬਾਅਦ ਫਿਰ ਉਹਨੇ ਆਪਣਾ ਸਤਲੁਜ ਪਬਲਿਕ ਸਕੂਲ ਪੰਚਕੂਲਾ ਚ ਸੈਕਟਰ 4 ਚ ਕੀਤੀ ਹੈ। ਟੌਪਰ ਰਹੀ ਉਹ ਸਟਾਰਟਿੰਗ ਤੋਂ, AR Jain school ਚ ਵੀ, ਸਤਲੁਜ ਪਬਲਿਕ ਸਕੂਲ ਚ ਵੀ ਟੌਪਰ ਰਹੀ ਆ। ਤੇ ਅੱਗੇ ਜਦੋਂ ਸਟੱਡੀ ਕਾਲਜ ਉੱਥੇ ਗਈ ਆ ਆਪਣਾ ਆਟਵਾ ਕੈਨੇਡਾ ਚ, ਤੇ ਉੱਥੇ ਵੀ ਜਾਨ ਸੰਦਾਰ ਉਹਨੇ ਟੌਪ ਹੀ ਕੀਤਾ ਸੀਗਾ ਤੇ ਕਲਾਸ ਇੰਚਾਰਜ ਵੀ ਉਹੀ ਰਹਿੰਦੀ ਰਹੀ ਹੈ।
ਜਿਹੜਾ ਉਹਨਾਂ ਨੇ ਪੇਪਰ ਕਲੀਅਰ ਕਰਨਾ ਸੀਗਾ, ਉਹ ਕਿਸ ਚੀਜ਼ ਦਾ ਪੇਪਰ ਸੀਗਾ?
ਉਹ ਆਈਲੈਟਸ ਸੀਗੀ। ਆਈਲੈਟਸ ਇੱਕ ਵਰਕ ਪਰਮਿਟ ਕਰਨ ਵਾਸਤੇ ਦੇਣਾ ਪੈਂਦਾ, ਉਹ ਆਈਲੈਟਸ ਦਾ ਪੇਪਰ ਸੀ।
ਤੁਹਾਨੂੰ ਜਦੋਂ ਜਾਣਕਾਰੀ ਉੱਥੋਂ ਫੋਨ ਆਇਆ ਤਾਂ ਕਿਹਨੇ ਜਾਣਕਾਰੀ ਦਿੱਤੀ ਤੁਹਾਨੂੰ?
ਉਹ ਮੇਰੀ ਭਾਣਜੀ ਸੀਗੀ ਉੱਥੇ ਹੀ, ਉਹ 4 ਮਹੀਨੇ ਪਹਿਲਾਂ ਹੀ ਗਈ ਸੀਗੀ। ਉਹ ਤੋਂ ਥੋੜੇ ਜਿਹੇ ਨਾਲੇ ਰਹਿੰਦੀ ਸੀਗੀ, ਤਕਰੀਬਨ ਥੋੜੀ ਡਿਸਟੈਂਸ ਤੇ, 2-3 ਕਿਲੋਮੀਟਰ ਤੇ, ਤੇ ਉਹਦੇ ਥਰੂ ਸਾਨੂੰ ਪਤਾ ਲੱਗਿਆ।
ਤੇ ਅਧਿਕਾਰੀਆਂ ਵਗੈਰਾ ਨਾਲ ਕਿਸੇ ਨਾਲ ਗੱਲ ਹੋਈ ਤੁਹਾਡੇ ਰਿਸ਼ਤੇਦਾਰਾਂ 'ਚ ਉੱਧਰ ਪੁਲਿਸ ਵਾਲਿਆਂ ਨਾਲ, ਕਿਆ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਪੁਲਿਸ ਵਾਲਿਆਂ ਦਾ ਰਾਤੀ ਵੀ ਮੈਨੂੰ ਫੋਨ ਆਇਆ ਸੀਗਾ ਉੱਥੇ ਥਾਣੇ ਚੋਂ ਤੇ ਉਹ ਉਹਨਾਂ ਨੇ ਸ਼ੋਕ ਪ੍ਰਗਟ ਕੀਤਾ ਸੀਗਾ ਵੀ ਸੌਰੀ, ਵੀ ਅਸੀਂ ਤੁਹਾਡੀ ਬੇਟੀ ਇੱਦਾਂ ਕਰਕੇ ਉਹ ਹੋ ਗਈ, ਸਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਬਸ ਇਸ ਦੀ।
ਪੋਸਟਮਾਰਟਮ ਦੱਸਿਆ ਉਹਨਾਂ ਨੇ ਕਦੋਂ?
ਹਾਂ, ਪੋਸਟਮਾਰਟਮ ਕਹਿੰਦੇ ਸੀਗੇ ਇੱਕ ਦੋ ਦਿਨ ਲੱਗ ਜਾਣੇ, ਕਹਿੰਦੇ ਅਸੀਂ ਬਾਕੀ ਇਨਵੈਸਟੀਗੇਸ਼ਨ ਚੱਲ ਰਿਹਾ, ਕਹਿੰਦੇ ਪੂਰੀ ਇਨਵੈਸਟੀਗੇਸ਼ਨ ਕਰਕੇ ਫਿਰ ਆਪਾਂ ਕਰਾਂਗੇ।
ਹੁਣ ਤੁਸੀਂ ਕੈਨੇਡਾ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਮੈਂ ਕਹਿੰਦਾ ਵੀ ਜਲਦ ਤੋਂ ਜਲਦ ਸਾਡੀ ਜਿੰਨੀ ਵੀ ਪੇਪਰ ਕਾਰਵਾਈ ਹੈ ਉੱਥੇ ਦੀ, ਜੋ ਵੀ ਹੈ, ਉਹ ਜਲਦ ਤੋਂ ਜਲਦ ਕਰਾ ਕੇ ਸਾਡੀ ਬੇਟੀ ਦੀ ਬੋਡੀ ਇੰਡੀਆ ਵਾਪਸ ਸਾਡੇ ਕੋਲ ਭੇਜੀ ਜਾਵੇ।
ਜੋ ਮੈਂ ਹਰਵਿੰਦਰ ਕੁਮਾਰ।
ਕੀ ਨਾਮ ਹੈ ਜੀ ਆਪਣਾ? ਤੁਹਾਡੀ ਕੀ ਲੱਗਦੇ ਸੀਗੇ ਜੀ ਇਹ?
ਮੇਰੀ ਬੱਚੀ, ਮੈਂ ਅੰਕਲ ਹੈ ਉਹਦਾ।
ਜੀ।
ਤੇ ਮੇਨ ਆਪਣਾ ਉਹ ਹੈ ਵੀ ਇੱਕ ਤਾਂ ਜਦੋਂ ਆਪਾਂ ਉੱਥੇ ਕੰਪਲੇਂਟ ਰਜਿਸਟਰ ਨਹੀਂ ਕੀਤੀ ਉਹਨਾਂ ਨੇ, ਬਹੁਤ ਲੇਟ ਕੀਤੀ ਹੈ। ਕਹਿੰਦੇ ਬੱਚੀ ਅਡਲਟ ਹੈ ਬਈ ਉਹਦੀ ਮਰਜ਼ੀ ਹੈ ਆਪਣੀ। ਜਦੋਂ ਸਾਡਾ ਫੋਨ ਨਹੀਂ ਪਿਕ ਉਹ ਕਰ ਰਹੀ, ਜਦ ਮਤਲਬ ਕੰਟੈਕਟ ਵਿੱਚ ਨਹੀਂ ਹੈ।
ਜਦੋਂ ਲਾਪਤਾ ਹੋਈ ਸੀ।
ਹਾਂ, ਵੀ ਲਾਪਤਾ ਹੋਈ ਸੀ।
ਤੇ ਉਹਨਾਂ ਨੇ ਸਾਡਾ ਬਹੁਤ ਲੇਟ ਸੁਣੀ ਹੈ ਗੱਲ ਇਹ।
ਠੀਕ ਹੈ।
ਜੇ ਪਹਿਲਾਂ ਐਕਸ਼ਨ ਲੈ ਲੈਂਦੇ, ਸ਼ਾਇਦ ਉਹ ਹੁੰਦੀ ਸਾਡੇ ਕੋਲ ਇਸ ਟਾਈਮ। ਤੇ ਹੁਣ ਸਾਡੀ ਅਪੀਲ ਹੈ, ਜਿਹੜੇ ਵੀ ਕਲਪਰੇਟ ਹੈ, ਜਿਨ੍ਹਾਂ ਨੇ ਇਹ ਵਿੱਚ ਇਨਕਲੂਡ ਹੈਗੇ ਇਸ ਮਾਮਲੇ ਵਿੱਚ, ਜਿਨ੍ਹਾਂ ਨੇ ਕੀਤਾ ਹੈ, ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜੀ।
ਤੁਸੀਂ ਕਿਆ ਕਹਿੰਦੇ ਹੋ ਕਿ ਮਰਡਰ ਹੈਗਾ ਇਹ?
ਸਾਨੂੰ ਮਰਡਰ ਲੱਗਦਾ, ਮਰਡਰ ਹੈ, ਕਿਉਂਕਿ ਸਾਡੀ ਬੱਚੀ ਠੀਕ ਸੀ, ਸਾਨੂੰ ਕੋਈ ਪ੍ਰੋਬਲਮ ਥੀ ਨਹੀਂ ਉਸ ਤੋਂ, ਗੱਲਬਾਤ ਤੋਂ। ਸਾਡਾ ਫੈਮਿਲੀ ਰਿਲੇਟਿਵਸ ਨਾਲ ਡੇਲੀ ਗੱਲ ਹੁੰਦੀ ਸੀ, ਕੋਈ ਇੱਦਾਂ ਦੀ ਦਿੱਕਤ ਨਹੀਂ ਸੀ, ਸਟੱਡੀ ਠੀਕ ਸੀ ਉਹ, ਈਵਨ ਕਿ MBBS level ਤੱਕ ਦੀ ਪੜ੍ਹਾਈ ਬਾਰੇ ਸੋਚ ਰਹੀ ਸੀ ਉਹ। ਮਤਲਬ ਸਟੱਡੀ ਦੀ ਕੋਈ ਦਿੱਕਤ ਨਹੀਂ, ਪੜ੍ਹਾਈ ਵੀ ਠੀਕ, ਪਿੱਛੇ ਬੈਕਗਰਾਉਂਡ ਵੀ ਠੀਕ ਹੈ ਆਪਣੀ, ਕੋਈ ਇੱਦਾਂ ਦੀ ਦਿੱਕਤ ਨਹੀਂ ਹੈ।